ਬੈਠੇ jatt ਤਾਂ ਕੜਾਹੀਆਂ ਬਣਾਈ, ਘਰੇ ਵੀ ਕਿਆਰੀਆਂ ਬਣਾ ਲੈਂਦੇ ਆ ਤਾਂ। ਹੋਰ ਭਾਈ ਅਮਰਜੀਤ?
ਉਹ ਠੀਕ ਆ ਲਾਲਾ, ਕਿੱਧਰ ਫਿਰਦਾ ਹੈ?
ਗਲਤੀ ਹੋ ਗਈ ਭਾਈ, ਚਾਰ ਦਿਨ ਬੰਦਿਆਂ ਚ ਮਾਫੀ ਮੰਗ ਲੈਂਦੇ ਆ ਅਸੀਂ।
ਕਾਹਦੀ ਗਲਤੀ ਹੋ ਗਈ?
ਮੂੰਹ ਦਿਖਾਉਣੋਂ ਹਟ ਗਏ ਭਾਈ, 6 ਮਹੀਨੇ ਖਾ ਕੇ ਸੌਤਾ, ਹੁਣ ਗਰਾਹੀ ਦੇਣ ਵੇਲੇ ਮੂੰਹ ਦਿਖਾਉਣੋਂ ਹਟ ਗਏ ਹੈਂ।
ਉਹ ਨਹੀਂ ਨਹੀਂ ਲਾਲਾ, ਪਰਿਵਾਰ ਸਾਰਾ ਵਿਆਹ ਗਿਆ ਹੋਇਆ ਸੀ, ਭਾਣਜੀ ਦਾ ਵਿਆਹ ਸੀ।
ਅੱਛਾ।
ਹਾਂ।
ਤੁਹਾਡੇ ਤਾਂ ਵਿਆਹ ਆ ਗਏ, ਸਾਡੇ ਤਾਂ ਮਰਗਤ ਵਾਲਾ ਕੰਮ ਹੋਇਆ ਪਿਆ ਘਰੇ, ਰੋਜ਼ ਸੁਨੀਤਾ ਲੜਦੀ ਆ।
ਕਿਉਂ, ਕਾਹਦੇ ਪਿੱਛੇ ਲੜਦੀ ਹੈ?
ਸਾਡੇ ਵੀ ਵਿਆਹ ਭਾਈ, ਪੈਸਾ ਹੈ ਨਹੀਂ ਕੋਈ ਗੱਲੇ 'ਚ, ਗੱਲੇ 'ਚ ਪੈਸਾ ਨਹੀਂ ਹੈਗਾ।
ਦੇ ਦਾਂਗੇ ਲਾਲਾ, ਕੋਈ ਨਹੀਂ, ਦੇ ਦਾਂਗੇ ਪੈਸੇ।
ਓਹੋ, ਬਹੀ ਨਹੀਂ ਮਗਰ ਕਰਦੇ ਹੁੰਦੇ, ਪਹਿਲੀ ਪੁੱਠੇ ਦਿਨ ਚੱਲੀ ਜਾਂਦੇ ਆ। ਕੱਲਾ ਬੈਠਾ ਤੂੰ ਤੇ ਲੇਡੀਜ਼ ਨਹੀਂ ਦੀਂਦੀਆਂ ਆਪਣੀਆਂ?
ਇੱਧਰ ਕੀ ਦੇ ਲੇਡੀ ਤੋਂ ਕੀ ਲੈਣਾ, ਕਬੀਲਦਾਰ ਤਾਂ ਮੈਂ ਆ, ਉਹਨਾਂ ਦੇ ਕੋਈ ਡੋਕੇ ਲੈਣੇ ਨੇ?
ਓਹੋ, ਤੁਹਾਡੀ ਗੰਦੀ ਸੋਚ, ਗਿੱਚੇ ਦੀ ਮੋਚ ਤੁਹਾਨੂੰ ਕਦੇ ਅੱਗੇ ਨਹੀਂ ਵਧਣ ਦਿੰਦੀ। ਭਾਈ ਮੋਹ ਪਿਆਰ ਹੁੰਦਾ ਪਰਿਵਾਰਾਂ ਨਾਲ, ਖੈਰ ਸੁੱਖ ਪੁੱਛਣੀ ਪੈਂਦੀ ਆ।
ਕੋਈ ਗੱਲ ਨਹੀਂ, ਮੋਹ ਪਿਆਰ ਆ, ਕੋਈ ਗੱਲ ਨਹੀਂ।
ਤੁਹਾਡੇ ਨਾਲ ਹੀ ਅੱਛੀ ਆ, ਤੁਹਾਡਾ ਪਰਿਵਾਰ ਰਾਜੀ ਹੋ, ਅਸੀਂ ਰਾਜੀ ਹੋਵਾਂਗੇ ਭਾਈ।
ਕੋਈ ਨਹੀਂ, ਖੜ ਇੱਕ ਅੱਧਾ ਦਿਨ, ਦੇਵਾਂਗੇ ਪੈਸੇ ਦੇ।
ਕਾਹਨੂੰ ਦੇਣੇ ਆ ਭਾਈ ਤੁਸੀਂ? ਛੇਵੇਂ ਮਹੀਨੇ ਤੁਸੀਂ ਆੜ੍ਹਤੀਆ ਬਦਲ ਲੈਂਦੇ ਹੋ, ਖਾਤੇ ਨਵੇਂ ਪਾਉਂਦੇ ਹੋ।
ਬਦਲਿਆ, ਤੈਥੋਂ ਹੀ ਲੈਣਾ ਲਾਲਾ, ਤੇ ਉਹ ਤਾਂ ਤੈਨੂੰ ਵਹਿਮ ਹੈ।
ਹਾਂ।
ਤੈਨੂੰ ਵਹਿਮ ਪੈ ਗਿਆ, ਤੈਥੋਂ ਹੀ।
ਪਤਾ ਨਹੀਂ ਕਿਹੇ ਜੇ ਤੁਹਾਡੇ ਕੋਲੇ ਫਾਰਮੂਲੇ ਆ, ਨਵਾਂ ਪੱਟਦੇ ਹੋ ਹਰ 6 ਮਹੀਨੇ, ਪਿਛਲੇ ਦੇ ਦਿੰਦੇ ਨਹੀਂ ਭਾਈ ਤੁਸੀਂ।
ਉਹ ਨਹੀਂ ਨਹੀਂ, ਇਹੋ ਜੀ ਸੋਚ ਨਾ ਕਰ।
ਚੱਲ ਭਾਈ ਦੇਖ ਲਾਂਗੇ, ਸਾਡਾ ਕਲੀਅਰ ਕਰ ਦੇ ਵੀਰ ਬਣ ਕੇ।
ਦੇ ਦਾਂਗੇ, ਦੇ ਦਾਂਗੇ, ਇੱਕ ਅੱਧਾ ਦਿਨ ਖੜ।
ਹਾਂ, ਉਹ ਤਾਂ ਕਹਿ ਦਿੰਦੇ ਤੁਸੀਂ ਸ਼ਾਹੂਕਾਰ ਆ, ਭਿਖਾਰੀ ਬਣਾ ਕੇ ਰੱਖਤਾ ਸਾਨੂੰ।
ਇੰਨਾ ਕਿਉਂ ਗਰਮ ਹੋ ਰਿਹਾ ਹੈ? ਖੜ ਇੱਕ ਅੱਧਾ ਦਿਨ।
ਭਾਈ ਭਿਖਾਰੀ ਬਣਾਤਾ ਸ਼ਾਹੂਕਾਰਾਂ ਤੋਂ ਤੁਸੀਂ, ਉਧਾਰ ਲੈ ਲੈ ਕੇ।
ਕੋਈ ਨਹੀਂ, ਕੋਈ ਨਹੀਂ।
ਐ ਨਹੀਂ ਚੱਲਦੀਆਂ ਭਾਈ ਕਬੀਲਦਾਰੀਆਂ। ਲੈ ਵੀ ਰਜਾ ਅੱਖਾਂ ਤਾਂ ਤੁਹਾਡੀਆਂ ਉਹੀ ਆ, ਝੱਕਣੀ 'ਚ ਫਰਕ ਪੈ ਗਿਆ ਹੁਣ, ਚਾਹ ਵੀ ਪੁੱਛਣੋਂ ਹਟ ਗਏ। ਅੱਗੇ ਤਾਂ ਖੋਆ ਪੁੱਛਦੇ ਸੀ ਜਦੋਂ ਪੱਟਣਾ ਸੀ ਮੈਨੂੰ, ਲੈ ਕੇ 20-50 ਹਜ਼ਾਰ ਦਾ ਛੋਟਾ ਅੱਖਾਂ ਮਿਲਾਉਣੋਂ ਹਟ ਗਏ। ਉਹ ਤਾਂ ਨੰਗੇ ਸਿਰ ਆ ਜਾਂਦੀਆਂ ਸੀ ਖੁੱਲੇ ਕਰਕੇ ਵਾਲ ਪੋਨੀਆਂ ਜੀਆਂ, ਉਹ ਨਹੀਂ ਨਿਕਲਦੀਆਂ। ਸੁਨੀਤਾ ਸੱਚੀ ਗੱਲ ਕਹਿੰਦੀ ਆ, ਕਹਿੰਦੀ ਸੀ ਤੈਨੂੰ ਦੇਣਗੇ ਛੋਲੇ jatt, ਜਿਹੜਾ ਤੂੰ ਭੱਜਿਆ ਜਾਂਦਾ ਉਹਨਾਂ ਦੇ।